ਸੂਰਜ ਜਪਦਾ, ਤਾਰੇ ਜਪਦੇ, ਜੱਗ ਤੇ ਲੋਕੀ ਸਾਰੇ ਜਪਦੇ। ਸੂਰਜ ਜਪਦਾ, ਤਾਰੇ ਜਪਦੇ, ਜੱਗ ਦੇ ਲੋਕੀ ਸਾਰੇ ਜਪਦੇ। ਜਿੰਨੇ ਜਪਦੇ ਸੱਚੇ ਮਨ ਨਾਲ, ਸਭ ਦੀ ਫੜਦਾ ਬਾਂਹ। ਨਾਨਕ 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 ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਮੈਂ ਥੋੜ੍ਹੇ ਦਿਨਾਂ ਪਹਿਲਾਂ ਕਿ ਵੀਰਾਂ ਨੂੰ, ਕੁਝ ਵੀਰਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ, ਸੁਸਾਇਟੀ ਨਾਲ ਜੁੜੇ ਹੋਏ, ਉਹਨਾਂ ਨੂੰ ਬੇਨਤੀ ਕੀਤੀ ਸੀ ਇੱਕ ਮਾਤਾ ਦੀ ਵੀ ਮਾਤਾ ਨੂੰ ਮੈਂ ਦੋ ਮਹੀਨੇ ਹੋ ਗਏ ਦੇਖਦਾ ਪਿਆ ਵੀ ਉਹ ਸੜਕਾਂ ਤੇ ਜੋ ਦੁਕਾਨਾਂ ਉਹਨਾਂ ਤੋਂ ਦੋ ਦੋ ਚਾਰ ਚਾਰ ਦਸ ਦਸ ਰੁਪਏ ਮੰਗ ਕੇ ਆਪਦਾ ਗੁਜ਼ਾਰਾ ਕਰਦੇ ਪਏ ਆ। ਸੋ ਇੱਕ ਦਿਨ ਕਹਿੰਦੇ ਹੁੰਦੇ ਆ ਵੀ ਜਦੋਂ ਕਿਸੇ ਤੋਂ ਰਿਹਾ ਨਹੀਂ ਜਾਂਦਾ, ਤੇ ਫਿਰ ਮੈਥੋਂ ਇੱਕ ਦਿਨ ਪੁੱਛ ਹੋ ਗਿਆ ਵੀ ਮਾਤਾ ਜੀ ਤੁਸੀਂ ਇਹ ਕਿਉਂ ਇੰਨੇ ਬੁਢਾਪੇ 'ਚ ਕਿਉਂ ਤੁਰੇ ਫਿਰਦੇ ਹੋ? ਉਦੋਂ ਠੰਡ ਸੀਗੀ ਥੋੜ੍ਹੇ ਦਿਨ ਪਹਿਲਾਂ, ਕਿ ਦੋ ਕੁ ਮਹੀਨੇ ਪਹਿਲਾਂ, ਤੇ ਇਹਨਾਂ ਨੇ ਦੱਸਿਆ ਸੀ ਵੀ ਉਹਨਾਂ ਦੇ ਦੋ ਬੱਚੇ ਸੀਗੇ, ਵਿਆਹੇ ਸੀ, ਇੱਕ ਮੁੰਡਾ ਇੱਕ ਕੁੜੀ, ਤੇ ਦੋਨਾਂ ਦੀ ਡੈਥ ਹੋ ਗਈ ਆ। ਬਾਪੂ ਜੀ ਦਾ ਰਕਸ਼ੇ ਦਾ ਕੰਮ ਕਰਦੇ, ਇਹਨਾਂ ਦਾ ਵੀ ਐਕਸੀਡੈਂਟ ਹੋ ਗਿਆ, ਰਕਸ਼ਾ ਵੀ ਟੁੱਟ ਗਿਆ ਸੀਗਾ ਕਿਸੇ ਦਿਨ ਐਕਸੀਡੈਂਟ ਹੋਣ ਤੋਂ ਬਾਅਦ, ਤੇ ਸੱਟ ਵੀ ਵੱਜ ਗਈ ਸੀ।
ਗੱਡੀ ਦਾ
ਉਸ ਤੋਂ ਬਾਅਦ ਇਹਨਾਂ ਦਾ ਮਾਤਾ ਤੁਹਾਡਾ ਆਪਦਾ ਘਰ ਸੀਗਾ ਜੀ ਪਹਿਲਾਂ?
ਘਰ ਜਦੋਂ ਮੁੰਡਾ ਬਿਮਾਰ ਹੈ, ਘਰ ਆਪਦਾ ਵੇਚਤਾ।
ਇਹਨਾਂ ਦਾ ਆਪਦਾ ਘਰ ਸੀਗਾ ਜੀ, ਜਦੋਂ ਮੁੰਡਾ ਬਿਮਾਰ ਹੋਇਆ ਤੇ ਢਾਈ ਮਰਲਿਆਂ ਦੇ ਵਿੱਚ ਘਰ ਸੀ ਇਹਨਾਂ ਦਾ, ਸੋ ਘਰ ਵੀ ਵਿਕ ਗਿਆ।
ਢਾਈ ਮਰਲੇ
ਉਸ ਤੋਂ ਬਾਅਦ ਉਹ ਗੁੜੀਆ ਵੀ ਡੈਥ ਉਹਦੀ ਹੋ ਗਈ। ਮੈਂ
ਹਾਂ, ਦੋ ਦਿਨ ਪਹਿਲਾਂ ਉਹ ਮਰ ਗਈ ਤੇ ਦੋ
ਵੇਖੋ ਦੋਨੇ ਭੈਣ ਭਰਾਵਾਂ ਦਾ ਮਾਤਾ ਦੱਸ ਦਿੰਦੀ ਉੱਤੇ ਰੋ ਕੇ ਸਾਰਾ ਦੱਸਿਆ ਮਾਤਾ ਨੇ ਵੀ ਦੋਨਾਂ ਭੈਣ ਭਰਾਵਾਂ ਦਾ ਬਹੁਤ ਮੋਹ ਪਿਆਰ ਸੀ, ਤੇ ਦੋ ਦਿਨ ਪਹਿਲਾਂ ਭੈਣ ਪੂਰੀ ਹੋ ਗਈ ਹਸਪਤਾਲ 'ਚ, ਤੇ ਦੋ ਦਿਨ ਬਾਅਦ ਭਰਾ ਪੂਰਾ ਹੋ ਗਿਆ, ਤੇ ਆਹ ਬਾਪੂ ਤੇ ਬੀਬੀ ਇਹ ਵਿਚਾਰੇ ਸੜਕਾਂ ਤੇ ਆ ਗਏ। ਸੜਕਾਂ ਤੋਂ ਆਉਣ ਤੋਂ ਬਾਅਦ ਇੱਥੋਂ ਦੇ ਇੱਕ ਮਾਤਾ ਕਾਲੀ ਦਾ ਮੰਦਿਰ ਆ ਜੀ ਬਲਵੀਰ ਬਸਤੀ, ਉੱਥੋਂ ਦੇ ਪ੍ਰਧਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਸੜਕ ਤੇ ਪਏ ਨੂੰ ਚੱਕ ਕੇ ਇੱਕ ਮੰਦਿਰ 'ਚ ਇੱਥੇ ਲਿਆ ਕੇ ਇਹਨਾਂ ਨੂੰ ਸ਼ਰਨ ਦਿੱਤੀ ਆ। ਤੇ ਹੁਣ ਇਹ ਮਾਤਾ ਜਾਣੀ ਕਿ ਸੁਬਾਹ ਜਾਂਦੇ ਆ ਤੇ ਜੋ ਵੀ ਇਹਨਾਂ ਨੂੰ ਕੋਈ ਰੋਟੀ ਪੁੱਛਦਾ ਜਾਂ ਰੋਟੀ ਖਾ ਲੈਂਦੇ ਆ, ਜਾਂ ਬਾਪੂ ਵਾਸਤੇ ਉੱਥੋਂ ਲਿਆਂਦੇ, ਨਹੀਂ ਤਾਂ ਇੱਥੋਂ ਮੰਦਿਰ 'ਚ ਕੋਈ ਆਉਂਦਾ ਤੇ ਦੇ ਜਾਂਦਾ। ਸੋ ਬਹੁਤ ਹੀ ਇਹਨਾਂ ਦੇ ਜਿਹੜੇ ਹਾਲਾਤ ਆ ਨਾਜ਼ੁਕ ਹੋਏ ਹੋਏ ਆ, ਤੇ ਬਾਪੂ ਤੋਂ ਤੁਰਿਆ ਨਹੀਂ ਜਾਂਦਾ। ਥੋੜ੍ਹੇ ਦਿਨ ਪਹਿਲਾਂ ਫੇਰ ਡਿੱਗ ਪਈ ਕੱਲ੍ਹ ਪਰਸੋਂ, ਤੇ ਫੇਰ ਸਿਰ ਪਾਟ ਗਿਆ, ਟਾਂਕੇ ਲੱਗੇ ਆ, ਤੇ ਦਵਾਈ ਵਾਸਤੇ ਵੀ ਪੈਸੇ ਨਹੀਂ ਹੁੰਦੇ।
ਹੈਂ।
ਸੋ ਸੰਗਤਾਂ ਦਾ ਮੈਂ ਉਹਨਾਂ ਦਾ ਰੱਬ ਵਰਗੀਆਂ ਦਾ ਧੰਨਵਾਦ ਕਰਦਾ, ਵੀਰ ਹਰਜਿੰਦਰ ਸਿੰਘ ਗਰੀਸ ਵਾਲੇ, ਜਿਨ੍ਹਾਂ ਨੇ ਉਣਹੱਤਰ ਸੌ ਚਾਲੀ ਰੁਪਈਏ, ਸੱਤ ਹਜ਼ਾਰ ਤੋਂ ਸੱਠ ਹਜ਼ਾਰ ਸੱਠ ਰੁਪਈਏ ਘੱਟ ਜਾਣੀ ਕਿ ਮਾਤਾ ਨੂੰ ਸੇਵਾ ਭੇਜੀ, ਜਿਹਦੇ ਵਿੱਚ ਰਾਸ਼ਨ ਉਹਨਾਂ ਨੂੰ ਇੱਕ ਵਾਟਰ ਕੂਲਰ ਲਿਆ ਕੇ ਦਿੱਤੀ ਹੈ ਜੀ, ਉਹਨਾਂ ਨੇ ਦੋ ਭਾਂਡੇ ਚਾਹੀਦੇ, ਕੜਾਹੀ ਤੇ ਫਰਾਈ ਪੈਨ ਵਗੈਰਾ। ਬਾਕੀ ਮਾਤਾ ਇੰਨੀ ਕੁ ਰੱਜੀ ਨੀਦੀ ਨੂੰ ਬੜਾ ਕੁਛ ਕਹਿਣ ਦੀ ਕੋਸ਼ਿਸ਼, ਮਾਤਾ ਤੈਨੂੰ ਕੋਈ ਚੀਜ਼ ਚਾਹੀਦੀ? ਤੇ ਉਹਨਾਂ ਨੇ ਕਿਹਾ ਨਹੀਂ ਪੁੱਤ ਕੁਛ ਨਹੀਂ ਚਾਹੀਦਾ। ਜੇ ਉਹਨਾਂ ਨੂੰ ਪਾਈਆ ਚੀਜ਼ ਦੀ ਲੋੜ ਆ ਤੇ ਪਾਈਆ ਹੀ ਲੈਂਦੇ ਆ। ਤਾਂ ਦਾਸ ਕੋਲੇ ਜੋ ਵੀ ਤਿਲ ਫੁੱਲ ਹੁੰਦਾ ਸੀ, ਮਾਤਾ ਆਉਂਦੀ ਸੀ ਤਾਂ ਉਹਨਾਂ ਨੂੰ ਮੈਂ ਕਿਹਾ ਸੀ ਮਾਤਾ ਜੀ ਆਪਦੀ ਦੁਕਾਨ ਸਮਝ ਕੇ ਜੋ ਚਾਹੀਦਾ, ਪਰ ਮਾਤਾ ਨੇ ਕਦੇ ਲਾਲਚ ਨਹੀਂ ਕੀਤਾ।
ਨਾ ਆਪਾਂ ਲਾਲਚ ਕਰਦੇ ਨਹੀਂ, ਲਾਲਚ ਕਰਕੇ ਕਿਹਨੂੰ ਦੇਣਾ।
ਸੋ ਇੱਕ ਵਾਰੀ ਮੈਂ ਮਾਤਾ ਨੂੰ ਵੀ, ਮਾਤਾ ਜੀ ਕੀ ਕਹਿਣਾ ਚਾਹੋਗੇ ਸੰਗਤ ਨੇ ਜਿਨ੍ਹਾਂ ਨੇ ਤੁਹਾਨੂੰ ਅੱਜ ਅਸੀਂ
ਇਹਨਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰੇ ਮਾਤਾ ਰਾਣੀ, ਚੜ੍ਹਦੀ ਕਲਾ ਰੱਖੇ ਵਾਹਿਗੁਰੂ ਸੱਚੇ ਪਾਤਸ਼ਾਹ। ਇਹੋ ਹੀ ਆਨੀ ਆ, ਜਿਨ੍ਹਾਂ ਨੇ ਸਾਡੇ ਬਾਰੇ ਪੁੱਤ ਇੰਨਾ ਸੋਚਿਆ, ਬਹੁਤ ਸੋਚਿਆ, ਬਹੁਤ ਸੋਚਿਆ। ਧੰਨਵਾਦ ਇਹਦਾ ਵਿਚਾਰੇ ਦਾ, ਜਿਹਨੇ ਇੰਨੀਆਂ ਫਰਮਾਇਸ਼ਾਂ ਪਾ ਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਤੇ ਉਦੋਂ ਵੱਡੀਆਂ ਉਮਰਾਂ ਉਹਦੀਆਂ ਹੋਣ ਜਿਹਨੇ ਸਾਨੂੰ ਮੰਦਿਰ 'ਚ ਬਿਠਾਇਆ ਬੱਚਿਆ। ਉਹ ਸਾਨੂੰ ਥੜੀਆਂ ਤੋਂ ਲਿਆਇਆ ਸੀ ਕਿਆਂ ਨੂੰ, ਤੇ ਉਹਨੇ ਆ ਸਾਰਾ ਕੁਛ ਸਾਡਾ ਜੁਗਾੜ ਬਣਾ ਕੇ ਆ ਕੱਲ ਪਰਸੋਂ ਪੱਖਾ ਲਾ ਕੇ ਫਿਰ ਦਿੱਤਾ। ਭੋਰਾ ਨਹੀਂ ਦੁੱਖ ਸਾਡਾ ਜਾਂਦਾ।
ਸੋ ਮਾਤਾ ਜੀ, ਆ ਤੁਹਾਨੂੰ ਜਿਹੜੀ ਸੇਵਾ ਭੇਜੀ ਸੀ ਹਰਜਿੰਦਰ ਸਿੰਘ ਗਰੀਸ ਵਾਲੇ ਵੀਰ ਵੱਲੋਂ, ਉਹਨਾਂ ਵਿੱਚੋਂ ਜਿਹੜੀ ਸੇਵਾ ਸੀਗੀ ਇਹ ਇਹਨਾਂ ਨੂੰ ਦੇ ਦਿੱਤੀ। ਉਹ ਆਪਦੇ ਦਵਾਈਆਂ ਦੇ, ਜਿਨ੍ਹਾਂ ਦੇ ਪੈਸੇ ਮਾਤਾ ਨੇ ਕਿਤੋਂ ਦਵਾਈਆਂ ਲਈਆਂ ਉਧਾਰ ਸੁਧਾਰਾ, ਉਹਨਾਂ ਦੇ ਦੇਣਗੇ।
ਥੋੜੇ ਥੋੜੇ ਹਾਂ ਫੜੇ ਹੋਏ ਆ, ਦਵਾਈਆਂ ਦਵਾਈਆਂ ਸਾਰੀਆਂ ਉਧਾਰ ਹੀ ਆਈਆਂ।
ਬਾਕੀ ਮੇਰੀ ਸ਼ਹਿਰ ਨਿਵਾਸੀਆਂ ਨੂੰ ਤੇ ਜਿੱਥੇ ਵੀ ਆਪਣੇ ਇਨਸਾਨੀਅਤ ਪ੍ਰਤੀ ਦਰਦ ਰੱਖਣ ਵਾਲੇ ਵੀਰ ਇਸ ਵੀਡੀਓ ਨੂੰ ਦੇਖਦੇ ਆ, ਤੇ ਇਹ ਮਾਤਾ ਬਲਵੀਰ ਬਸਤੀ ਦੇ ਮਾਤਾ ਕਾਲੀ ਦੇ ਮੰਦਿਰ ਵਿੱਚ ਰਹਿੰਦੇ ਪਏ ਦੋਨੇ ਬਜ਼ੁਰਗ ਜੋੜਾ। ਤੇ ਆਪਾਂ ਵੇਖੋ ਗਾਂਹ ਨਰਾਤੇ ਆ ਰਹੇ ਆ, ਵੀ ਆਪਾਂ ਬੜਾ ਬੱਚਿਆਂ ਨੂੰ ਕੋਈ ਚੀਜ਼ਾਂ ਲਿਆ ਕੇ ਦਿੰਨੇ ਆ ਜਾਂ ਕੋਈ ਵੰਡਦੇ ਲੰਗਰ ਲਾਉਂਦੇ ਆ। ਸੋ ਇਹ ਪਰਿਵਾਰ ਤੱਕ ਜ਼ਰੂਰ ਪਹੁੰਚਿਆ ਕਰੋ, ਮਹੀਨੇ ਤੱਕ, ਪੰਦਰਾਂ ਦਿਨਾਂ ਤੱਕ ਇਹਨਾਂ ਕੋਲ ਪੁੱਛ ਕੇ ਜ਼ਰੂਰ ਜਾਇਆ ਕਰੋ, ਕਿਸੇ ਚੀਜ਼ ਦੀ ਕੋਈ ਲੋੜ ਤਾਂ ਨਹੀਂ, ਕੋਈ ਦਵਾਈ ਬੂਟੀ ਦੀ ਲੋੜ ਤਾਂ ਨਹੀਂ, ਜਾਂ ਕਿਤੇ ਰਾਸ਼ਨ ਦੀ ਤਾਂ ਨਹੀਂ ਕੋਈ ਲੋੜ। ਤੇ ਜੇ ਸਾਰਿਆਂ ਨਾਲੋਂ ਵੱਡੀ ਸੇਵਾ ਇਹੀ ਆ ਵੀ ਕਿਸੇ ਦੇ ਭੁੱਖੇ ਦੇ ਮੂੰਹ 'ਚ ਅੰਨ ਦੇਣਾ, ਉਹਦਾ ਸਿਰ ਕੱਜਣਾ, ਉਹਦੇ ਪੈਰ ਕੱਜਣੇ, ਉਹਨੂੰ ਛੱਤ ਦੇਣੀ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਜੀ, ਤੇ ਵੀਰ ਹਰਜਿੰਦਰ ਸਿੰਘ ਗਰੀਸ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੱਬ ਦਾ ਨਾਂ। ਨਾਨਕ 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 ਐ ਹਰ ਥਾਂ। ਨਾਨਕ ਰੱਬ ਦਾ ਨਾਂ, ਨਾਨਕ ਸਭਨੀ ਥਾਂ। ਜਿੱਥੇ ਪਿੰਡ ਦੀ ਸੰਗਤ ਰਲ ਕੇ ਜਦ ਵੀ ਲੰਗਰ ਲਾਵੇ, ਉੱਥੇ ਬਾਬਾ ਹਾਜ਼ਰ ਹੋ ਕੇ ਖੁਦ ਮੇਰਾ ਵਰਤਾਵੇ। ਆਪ ਜੋੜਦਾ ਆਪ ਤੋਰਦਾ ਆਪੇ ਹੀ ਰਾਹ ਦੱਸੇ। ਸਾਡੀ ਅੱਖ ਨਹੀਂ ਵੇਖਣ ਵਾਲੀ, ਉਹ ਕਣ ਕਣ ਵਿੱਚ ਵਸੇ। ਉਹਦੇ ਥੱਲੇ ਹਰ ਇੱਕ ਆਉਂਦਾ, ਉਹ ਤੋਂ ਕੋਈ ਨਾ ਤਾਂ।
ਆ ਜਾ, ਆ ਜਾ ਮਾਤਾ, ਆ ਜਾ।
ਨਾਨਕ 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 ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਉਹ ਮਾਤਾ ਜੋ ਇੱਥੇ ਮੈਂ ਦੇਖਦਾ ਰਹਿੰਦਾ ਵੀ ਇਹ ਮਾਤਾ ਇੱਥੇ ਦੋਵਾਂ ਮਹੀਨਿਆਂ ਤੋਂ ਮੈਂ ਵੇਖਦਾ ਮਾਤਾ ਦੁਕਾਨ ਦੁਕਾਨ ਤੇ ਜਾ ਕੇ, ਘਰ ਘਰ ਜਾ ਕੇ ਮੰਗਦੀ ਸੀ। ਤੇ ਅੱਜ ਮੈਂ ਉਹਨਾਂ ਨੂੰ ਪੁੱਛਿਆ, ਮਾਤਾ ਜੀ ਤੁਸੀਂ ਯਾਨੀ ਕਿ ਆ ਅੱਜ ਮੈਂ ਤੁਹਾਨੂੰ ਮੈਂ ਬੁਲਾਇਆ ਇਸੇ ਲਈ ਆ ਵੀ ਤੁਸੀਂ ਕਿਉਂ ਮੰਗਦੇ ਫਿਰਦੇ ਆ ਮਾਤਾ?
ਪੁੱਤ ਮੇਰੇ ਦੋਵੇਂ ਬੱਚੇ ਹੀ ਤੇ ਦੋਵੇਂ ਹੀ ਪੂਰੇ ਹੋ ਗਏ ਸੀ, ਇੱਕ ਇੱਕ ਦਿਨ ਦੀ ਵਿੱਥ ਪਾ ਕੇ ਦੋਵੇਂ ਮਰ ਗਏ ਸੀ। ਢਾਈ ਸਾਲ ਮੁੰਡੇ ਨਾਲੋਂ ਕੁੜੀ ਛੋਟੀ ਤੇ ਉਹ ਪਹਿਲਾਂ ਉਹਦੇ ਫੁੱਲ ਚੁਗੇ ਤੇ ਮੁੰਡੇ ਦੀ ਡੈਥ ਹੋ ਗਈ।
ਮਾਤਾ ਵਿਆਹੇ ਵਰੇ ਸੀ ਦੋਨੇ?
ਹੈ ਦੋਵੇਂ ਹੀ ਪੁੱਤ ਵਿਆਹੇ ਸੀ, ਧੀ ਨਕੋਦਰ ਲਾਗੇ ਵਿਆਹੀ ਸੀ ਵਿਚਾਰੀ।
ਤੇ ਤੁਹਾਡੇ ਅੱਛਾ ਮਾਤਾ, ਤੇ ਮਾਤਾ ਜਾਣੀ ਕਿ ਜਿਹੜੇ ਤੁਹਾਡੇ ਘਰ ਵਾਲੇ ਉਹ ਕੀ ਕਰਦੇ ਆ?
ਹਾਂ, ਮੇਰੇ ਘਰ ਵਾਲਾ ਕੁਛ ਨਹੀਂ ਕਰਦਾ ਪੁੱਤ, ਪਹਿਲਾਂ ਰਸ਼ਕਾ ਚਲਾਉਂਦਾ ਸੀ ਤੇ ਰਸ਼ਕਾ ਚਲਾਉਂਦੇ ਦੇ ਵਿੱਚ ਡੋਗਰ ਬਸਤੀ ਗੱਡੀ ਵੱਜ ਗਈ ਸੀ ਕਿਸੇ ਤੋਂ, ਤੇ ਉਹ ਫਿਰ ਸਾਰੀ ਟੁੱਟ ਭੱਜ ਹੋ ਗਈ ਸੀ।
ਹਾਂਜੀ। ਅੱਛਾ।
ਫਿਰ ਉਹਨੂੰ ਸਿਵਲ ਹਸਪਤਾਲ ਲੈ ਗਏ ਆ, ਉੱਥੇ ਰਾਟ ਰੂਟ ਪਵਾਈ। ਫਿਰ ਰਾਟ ਕੋਈ ਦਿਨ ਪੈ ਕੇ ਗੋਡੇ ਲਾਗੋਂ ਕਾਬਲਾ ਢਿੱਲਾ ਹੋ ਗਿਆ, ਉਹ ਫਿਰ ਚੁੱਭਦਾ ਸੀ, ਫਿਰ ਉਹ ਕਢਾਤੀ। ਹੁਣ ਜਮਾਂ ਹੀ ਨਹੀਂ ਤੁਰਿਆ ਜਾਂਦਾ, ਸੋਟੀ ਨਾਲ ਮਾੜਾ ਮੋਟਾ ਅੰਦਰ ਬਾਹਰ ਹੋ ਜਾ।
ਅੱਛਾ ਮਾਤਾ, ਤੇ ਮਾਤਾ ਫਿਰ ਤੁਸੀਂ ਦੁਕਾਨ ਤੋਂ ਆਏ, ਜਿਵੇਂ ਕੋਈ ਕੋਈ ਦਿੰਦਾ, ਕੋਈ ਪੰਜ, ਕੋਈ ਦੋ ਦੋ ਰੁਪਈਏ, ਕੋਈ ਦਸ ਰੁਪਈਏ, ਬਸ ਉਹਦੇ ਨਾਲ ਗੁਜ਼ਾਰਾ ਹੁੰਦਾ?
ਉਹਦੇ ਲਈ ਪੁੱਤ ਗੁਜ਼ਾਰਾ ਮਾੜਾ।
ਤੇ ਰੋਟੀ ਪਾਣੀ ਮਾਤਾ ਜਿਵੇਂ ਰਾਤ ਨੂੰ, ਜਿਵੇਂ ਜਾਂ ਸੁਬਾਹ?
ਰੋਟੀ ਪਾਣੀ ਇਤਰਾ ਹੀ ਪੁੱਤ, ਮੈਂ ਤੁਰੀ ਫਿਰਦੀ, ਕੋਈ ਦੁਕਾਨ ਵਾਲਾ ਵੀ ਤਰਸ ਕਰ ਲੈਂਦਾ ਕਿਸੇ ਵੇਲੇ ਤੇ ਮੈਨੂੰ ਆਖਣਗੇ ਮਾਤਾ ਬਹਿ ਜਾ, ਤੈਨੂੰ ਦੋ ਫੁਲਕੇ ਖਵਾ ਦੇਣੇ। ਉਹ ਵੀ ਮੈਨੂੰ ਖਵਾ ਦਿੰਦੇ ਆ। ਫਿਰ ਕੋਈ ਗਾਹ ਪੁੱਛ ਲੈਂਦਾ, ਫਿਰ ਮੈਂ ਦੋ ਭਾਪੜੀ ਲੈ ਲੈਂਦੀ, ਉਹ ਵਲੇਟ ਕੇ ਲੈ ਜਾਂਦੀ, ਫਿਰ ਸ਼ਾਮ ਨੂੰ ਖਾ ਲਈ।
ਤੇ ਜਿੱਦੇ ਕੋਈ ਮਾਤਾ ਮੀਂਹ ਕਣੀ ਹੋਵੇ, ਉਹਦੇ ਨਹੀਂ ਆਇਆ ਜਾਂਦਾ, ਫਿਰ ਰੋਟੀ ਦਾ ਕਿਵੇਂ ਹੁੰਦਾ?
ਫਿਰ ਪੁੱਤ ਮੈਂ ਇਸ ਤਰ੍ਹਾਂ ਹੀ ਬਸ ਉਹ ਮੰਦਰ ਵਿੱਚੋਂ ਕੋਈ ਨਾ ਕੋਈ ਜੀ ਲਿਆ ਦਿੰਦਾ ਮਾੜੀ ਮੋਟੀ ਆਪ ਕੇ ਘਰੋਂ ਕੋਈ ਤਰਸ ਕਰ ਲੈਂਦਾ।
ਅੱਛਾ, ਠੀਕ ਹੈ ਮਾਤਾ।
ਹਾਂ
ਤੇ ਮੈਂ ਸੰਗਤਾਂ ਅੱਗੇ ਬੇਨਤੀ ਕਰੂੰਗਾ ਵੀ ਇਹ ਮਾਤਾ ਦਾ ਆਪਾਂ ਜੋ ਵੀ ਆ, ਮਾਤਾ ਕੋਈ ਦਵਾਈ ਦਵਾਈ ਨੂੰ ਜੋ ਕੁਛ ਕੀ ਚਾਹੀਦਾ ਤੁਹਾਨੂੰ ਕੁਛ?
ਪੁੱਤ, ਦਵਾਈ ਦਵਾਈਆਂ ਬਥੇਰੀਆਂ ਉਧਾਰ ਸੁਧਾਰ ਲਈਆਂ ਡਾਕਟਰਾਂ ਕੋਲੋਂ। ਹੁਣ ਕੋਈ ਪੈਸਾ ਧੇਲਾ ਹੋਊਗਾ, ਹੌਲੀ ਹੌਲੀ ਕਿਤੇ ਲਾ ਦੂੰਗੀ, ਲੈਂਦੀ ਰਹਿੰਦੀ ਆ ਪੁੱਤਰਾ।
ਠੀਕ ਹੈ ਮਾਤਾ।
ਹਾਂ,
ਸੋ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਮਾਤਾ ਦੀ ਹੈਲਪ ਵੀ ਕਰਨੀ ਆ, ਤੇ ਸੋ ਇਹ ਮਾਤਾ ਦੀ ਆਪਾਂ ਹੈਲਪ ਵੀ ਕਰਨੀ ਆ, ਤੇ ਆਪਾਂ ਇਹਨਾਂ ਤੱਕ ਪਹੁੰਚ ਵੀ ਕਰਾਂਗੇ ਵੀ ਜਿੱਥੇ ਮਾਤਾ ਉਹ ਕਾਲੀ ਮਾਤਾ ਦੇ ਮੰਦਿਰ ਰਹਿੰਦੀ, ਬਲਵੀਰ ਬਸਤੀ ਫਰੀਦਕੋਟ, ਤੇ ਉੱਥੇ ਪਹੁੰਚ ਕੇ ਜੋ ਮਾਤਾ ਦਾ ਆਪਾਂ ਉਹਨਾਂ ਦੇ ਘਰੋਂ ਬਜ਼ੁਰਗ ਆ, ਉਹਨਾਂ ਦਾ ਵੀ ਹਾਲ ਦੇਖਾਂਗੇ, ਤੇ ਘਰ ਦੇ ਵਿੱਚ ਜਿਹੜੀ ਲੋੜ ਦੀ ਚੀਜ਼ ਆ ਜਾਂ ਮਾਤਾ ਦਾ ਕੋਈ ਦਵਾਈਆਂ ਵਾਸਤੇ ਆ, ਤੇ ਉਹਨੂੰ ਆਪਾਂ ਹੈਲਪ ਵੀ ਕਰਾਂਗੇ।
ਔਖੇ ਦਿਨ ਆ ਬੱਚਿਆ ਮੈਨੂੰ।
ਤਾਂ ਸਾਰੇ ਵੀਰ ਵੀ ਸਹਿਯੋਗ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਰੱਬ ਦਾ ਨਾਂ। ਨਾਨਕ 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 ਨਾਨਕ।